ਹੋ ਜਾਓ ਇੱਧਰ, ਇੱਧਰ ਉੱਧਰ ਨਾ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਜੁਮਲੇ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਗੁਰਪ੍ਰਕਾਸ਼ ਸਿੰਘ ਜੀ ਉਦੋਪੁਰ, ਪਰਮਜੀਤ ਸਿੰਘ ਉਦੋਪੁਰ, ਹਰਪ੍ਰੀਤ ਸਿੰਘ ਜੀ ਜਗਰਾਲ, ਸੁਖਵਿੰਦਰ ਸਿੰਘ ਜੀ ਪਟਵਾਰੀ ਵੀ ਜਗਰਾਲ, ਪਾਲਾ ਸਿੰਘ ਬਜੂਹਾ ਖੁਰਦ, ਸ਼ਿੰਗਾਰਾ ਸਿੰਘ ਮੀਰਪੁਰ, ਸੁਖਪਾਲ ਸਿੰਘ ਜੀ ਬਜੂਹਾ ਖੁਰਦ, ਆਸ਼ੂ ਬਜੂਹਾ ਖੁਰਦ, ਕੁਲਦੀਪ ਸਿੰਘ ਜੀ ਸਰੀਂ, ਹਰਜੋਤ ਸਿੰਘ ਜੀ ਚੂਹੇ ਕੀ, ਗੁਰਪ੍ਰਤਾਪ ਸਿੰਘ ਚੂਹੇ ਕੀ, ਸਾਡੇ ਅਪਰਾ ਸਰਕਲ ਦੇ ਜਨਰਲ ਸਕੱਤਰ ਕੁਲਦੀਪ ਸਿੰਘ ਜੀ ਜੌਹਲ ਸਾਥੀਆਂ ਸਮੇਤ ਉਹ ਵੀ ਪਹੁੰਚੇ ਆ। ਕਲਾਂ ਹਰਪ੍ਰੀਤ ਸਿੰਘ ਜੀ ਜੱਟ ਕਲਾਂ, ਪਿਆਰਾ ਬਿੰਡਲ, ਸੋਮਨਾਥ ਬਿੰਡਲ, ਕੁਲਜੀਤ ਰੱਖੋ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਕਿਸਾਨ ਵੀਰੋ, ਅੱਜ ਆਪਾਂ ਡੀਸੀ ਦਫ਼ਤਰ ਇਕੱਠੇ ਹੋਏ ਆ ਕਿਉਂਕਿ ਜਿਹੜੀ ਸਰਕਾਰ ਆ, ਜਿਹੜਾ ਵੀ ਆਪਾਂ
ਕਿਸ ਸਬੰਧ 'ਚ ਧਰਨਾ ਲਾਇਆ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਜਲੰਧਰ ਦਾ ਜ਼ਿਲ੍ਹਾ ਜਨਰਲ ਸਕੱਤਰ ਹੋਣ ਤੇ ਮੈਂ ਆਪ, ਸਾਰੇ ਅੱਜ ਕਿਸਾਨ ਵੀਰ ਸਾਡੇ ਪਹੁੰਚੇ ਆ, ਡੀਸੀ ਦਫ਼ਤਰ ਅੱਗੇ ਧਰਨਾ ਲਗਾਇਆ, ਰੋਸ ਪ੍ਰਦਰਸ਼ਨ ਕੀਤਾ। ਜਿਹੜਾ ਸਾਡੇ ਮੰਗ ਪੱਤਰ ਆ, ਸਾਡੇ ਕਿਸਾਨਾਂ ਉੱਤੇ ਪਿਛਲੇ ਦਿਨੀਂ ਨਕੋਦਰ ਹਲਕੇ ਦੇ ਵਿੱਚ ਪਰਚਾ ਕੀਤਾ ਗਿਆ ਪਰਾਲੀ ਸਾੜਨ ਦਾ, ਤੇ ਔਰ ਜਿਹੜੇ ਸਾਡੇ ਅੱਜ ਮੈਮੋਰੰਡਮ ਡੀਸੀ ਸਾਹਿਬ ਨੂੰ ਦੇ ਰਹੇ ਆ, ਜਿਹੜੇ ਪਰਾਲੀਆਂ ਦੇ ਪਰਚੇ ਕਰ ਰਹੇ ਆ ਔਰ ਨਵੀਂ 17% ਹੈ ਉਸ ਨੂੰ ਵਧਾ ਕੇ 19-20% ਕੀਤੀ ਜਾਵੇ। ਜਿਹੜਾ ਨਵੀਂ ਅੱਜ ਕੱਲ੍ਹ ਮੌਸਮ ਬਹੁਤ ਜ਼ਿਆਦਾ ਸਰਦੀ ਦਾ ਆ ਰਿਹਾ ਹੈ, ਨਮੀ ਇਸ ਤੋਂ ਵੀ ਵਧਣੀ ਆ, ਉਹਦਾ ਧਿਆਨ ਰੱਖਦੇ ਹੋਏ ਅੱਜ ਜਿਹੜਾ ਪ੍ਰਦਰਸ਼ਨ ਹੈ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਆ। ਔਰ ਨਾਲ ਨਾਲ ਜਿਹੜਾ ਡੀਏਪੀ ਖਾਦ ਦੀ ਬਹੁਤ ਕਿੱਲਤ ਆ, ਪੂਰੇ ਬਿਜਾਈ ਦਾ ਸਮਾਂ ਆ। ਪਿਛਲੇ ਸਮੇਂ ਜਿਹੜਾ ਯੂਰੀਆ ਵੀ ਬਹੁਤ ਸੰਘਰਸ਼ ਹੋਇਆ ਯੂਰੀਏ ਵਾਸਤੇ ਵੀ, ਕਿਸਾਨਾਂ ਨੂੰ ਝੋਨੇ ਦੀ ਫਸਲ ਵਾਸਤੇ ਯੂਰੀਏ ਦੀ ਬਹੁਤ ਪਰੇਸ਼ਾਨੀ ਹੋਈ ਆ। ਹੁਣ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਨੇ ਆ, ਅਪੀਲ ਕਰਦੇ ਆ, ਜਿਹੜਾ ਡੀਏਪੀ ਖਾਦ ਆ ਉਹ ਜਲਦੀ ਤੋਂ ਜਲਦੀ ਪ੍ਰਬੰਧ ਕਰਕੇ ਔਰ ਕੋਆਪਰੇਟਿਵ ਸੁਸਾਇਟੀਆਂ ਵਿੱਚ ਭੇਜਿਆ ਜਾਵੇ। ਜਿਹੜੇ ਪਿਛਲੇ ਮਹੀਨੇ ਡਾਇਆ ਆਇਆ ਆ, ਉਸ 60-40 ਦੀ ਰੇਸ਼ੋ ਆ, ਜਿਹੜਾ 100 ਦਾ 100% ਖਾਦ ਆ ਉਹ ਪ੍ਰਾਈਵੇਟ ਅਦਾਰਿਆਂ ਨੂੰ ਦਿੱਤਾ ਗਿਆ ਆ, ਜੋ ਕਿਸਾਨਾਂ ਦੀ ਲੁੱਟ ਖਸੁੱਟ ਹੋ ਰਹੀ ਆ। ਇਹ 'ਤੇ ਧਿਆਨ ਦਿੱਤਾ ਜਾਵੇ, ਨਹੀਂ ਤਾਂ ਅਗਲਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਸਰ ਜੀ, ਆਪਣੇ ਜਥੇਬੰਦੀ ਦਾ ਨਾਂ ਤੇ ਆਪਣਾ ਅਹੁਦਾ ਦਾ ਨਾਂ ਦੱਸਿਆ ਜਾਵੇ, ਕਿਹੜੇ ਅਹੁਦੇ ਤੇ ਕੰਮ ਕਰਦੇ ਤੁਸੀਂ?
ਮੈਂ ਪਰਮਜੀਤ ਸਿੰਘ ਅਕਲਪੁਰ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਹਾਂ, ਜੋ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਜਲਦੀ ਤੋਂ ਜਲਦੀ ਡੀਏਪੀ ਖਾਦ ਦੀ ਕਿਸਾਨਾਂ ਨੂੰ ਮੁਹੱਈਆ ਕਰਾਇਆ ਜਾਵੇ ਸੁਸਾਇਟੀਆਂ ਵਿੱਚ। ਪਿਛਲਾ ਜਿਹੜਾ ਰੈਕ ਲੱਗੇ, ਤਿੰਨ ਰੈਕ ਲੱਗੇ ਆ, ਉਹ ਪ੍ਰਾਈਵੇਟ ਅਦਾਰਿਆਂ ਵਿੱਚ ਇਹ ਖਾਦ ਸਾਰਾ ਪਹੁੰਚਿਆ ਆ, ਜਿਸ ਨਾਲ ਕਿਸਾਨਾਂ ਦੀ ਲੁੱਟ ਖਸੁੱਟ ਹੋ ਰਹੀ ਹੈ।
ਸਰ ਜੀ, ਕਿੱਥੇ ਧਰਨਾ ਲਾ ਰਹੇ, ਕਾਹਦੇ ਵਾਸਤੇ ਮੰਗ ਪੱਤਰ ਦੇਣਾ?
ਮੰਗ ਪੱਤਰ ਇਹੀ ਹੈ ਜੀ, ਇੱਕ ਤਾਂ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਪਰਾਲੀ ਸਾੜਨ ਦੇ ਕੀਤੇ ਗਏ ਆ, ਕਿਸੇ ਨੇ ਕਨਾਲ ਨੂੰ ਅੱਗ ਲਾਈ ਆ, ਉਸ 'ਤੇ ਸੈਟਲਾਈਟ ਬਹੁਤ ਕੰਮ ਕਰ ਰਹੀ ਆ, ਪਰ ਜਦੋਂ ਹੜ੍ਹ ਪੀੜਤ ਇੰਨਾ ਹੜ੍ਹ ਪਾਣੀ ਆਇਆ, ਉਸ ਵੇਲੇ ਸੈਟਲਾਈਟ ਕੋਈ ਨਹੀਂ ਕੰਮ ਕੀਤੀ। ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦੇਣ ਵਾਸਤੇ ਵੀ ਸੈਟਲਾਈਟ ਨੂੰ ਕੰਮ ਕਰਨਾ ਚਾਹੀਦਾ ਆ। ਪਰਾਲੀ ਸਾੜਨ ਵਾਸਤੇ ਸੈਟਲਾਈਟ ਕੰਮ ਕਰਦੀ ਆ, ਕਿਸਾਨਾਂ ਨੂੰ ਮੁਆਵਜ਼ਾ ਦੇਣ ਵਾਸਤੇ ਨਹੀਂ ਸੈਟਲਾਈਟ ਕੰਮ ਕਰਦੀ। ਕਿਸ ਕਿਸ ਕਿਸਾਨ ਦਾ ਨੁਕਸਾਨ ਹੋਇਆ, ਉਹਦੇ ਤੇ ਕਵਾਂਗੇ, ਕਹਿੰਦੇ ਅਸੀਂ ਗਿਰਦਾਵਰੀਆਂ ਕਰਾਂਗੇ। ਸੈਟਲਾਈਟ ਤੇ ਪਤਾ ਲੱਗ ਜਾਂਦਾ ਆ ਪਰਾਲੀ ਨੂੰ ਫਲਾਣੇ ਥਾਂ ਅੱਗ ਲੱਗੀ ਆ, ਫਲਾਣੇ ਨੰਬਰ ਦੇ ਵਿੱਚ, ਖਸਰਾ ਨੰਬਰ ਤੇ ਲੱਗੀ ਆ, ਖੇਵਟ ਵਿੱਚ ਲੱਗੀ ਆ। ਪਰ ਜਿਹੜਾ ਸਰਵਾ ਕਰਨਾ ਉਹ ਪਹਿਲਾਂ ਧਿਆਨ ਵਿੱਚ ਦੇਖੋ ਨਾ, ਹੜ੍ਹ ਕਿੱਦਾਂ ਲੋਕ ਪ੍ਰਭਾਵਿਤ ਹੋਏ ਆ ਹੜ੍ਹ ਦੇ ਨਾਲ, ਲੋਕਾਂ ਦੇ ਡੰਗਰ ਮਾਲੀ ਨੁਕਸਾਨ ਹੋਇਆ, ਬਹੁਤ ਜ਼ਿਆਦਾ ਲੋਕ ਪਰੇਸ਼ਾਨ ਆ, ਜੂਝ ਰਹੇ ਆ ਹੜ੍ਹ ਦੇ ਨਾਲ। ਇਹ ਸਰਕਾਰ ਨੂੰ ਅਪੀਲ ਆ, ਇਸ ਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇ।
ਸਰ ਜੀ, ਕਿੰਨੇ ਤੋਂ ਕਿੰਨੇ ਵਜੇ ਧਰਨਾ ਹੈ? ਅਗਲਾ ਪ੍ਰੋਗਰਾਮ ਤੁਹਾਡਾ ਕੀ ਹੈ?
ਅਗਲਾ ਬਸ ਇੱਕ ਦੋ ਬੁਲਾਰੇ ਆ ਜੀ, 5-7 ਮਿੰਟ ਦੇ ਵਿੱਚ ਧਰਨਾ ਸਮਾਪਤ ਹੋ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇਗਾ।
ਅਗਲਾ ਐਕਸ਼ਨ ਕੀ ਲੈ ਰਿਹਾ?
ਅਗਲਾ ਐਕਸ਼ਨ, ਨਾ ਡੀਏਪੀ ਖਾਦ ਸੁਸਾਇਟੀਆਂ 'ਚ ਮੁਹੱਈਆ ਕਰਾਇਆ ਗਿਆ ਤਾਂ ਅਗਲਾ ਐਕਸ਼ਨ ਜੋ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਹੋਵੇਗਾ, ਉਹ ਕੀਤਾ ਜਾਵੇਗਾ।
Okay, thanks sir.